ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਦਾਦੂ ਦੀ ਗਰਲਫਰੈਂਡ, ਭਾਗ ਦੂਜਾ, ਲੇਖਕ ਪਰਵਿੰਦਰ ਕੌਰ ਜੀ। ਰਾਤ ਲੇਟ ਸੌਣ ਕਰਕੇ ਮੇਰੀ ਸਵੇਰੇ ਜਾਗ ਹੀ ਨਹੀਂ ਖੁੱਲੀ। ਦਾਦੂ ਮੈਨੂੰ ਸੁੱਤੇ ਨੂੰ ਛੱਡ ਕੇ ਆਪ ਸੈਰ ਕਰਨ ਚਲੇ ਗਏ। ਅੱਜ ਲੇਟ ਹੋਣ ਕਾਰਨ ਮੰਮੀ ਦਾਦੂ ਨੂੰ ਤਾਂ ਕੁਝ ਨਹੀਂ ਬੋਲ ਸਕੇ, ਪਰ ਮੇਰੀ ਖਿਚਾਈ ਚੰਗੀ ਤਰ੍ਹਾਂ ਹੋ ਗਈ। ਮੈਂ ਵੀ ਥੋੜਾ ਗੁੱਸੇ ਦਿਖਾਉਂਦੇ ਹੋਏ ਕਿਹਾ, ਯਾਰ ਤੁਸੀਂ ਮੈਨੂੰ ਉਠਾਇਆ ਕਿਉਂ ਨਹੀਂ? ਮੰਮੀ ਦੇਖੋ ਸਵੇਰੇ ਸਵੇਰੇ ਕਿੰਨਾ ਬੋਲ ਰਹੇ ਨੇ, ਹੁਣ ਚੱਲੋ ਮੈਨੂੰ ਸਕੂਲ ਛੱਡ ਕੇ ਆਓ। ਮੇਰੀ ਗੱਲ ਸੁਣ ਉਹ ਤਿਆਰ ਵੀ ਹੋਣ ਲੱਗ ਪਏ। ਮੈਂ ਬਿਨਾਂ ਨਾਸ਼ਤਾ ਕੀਤੇ ਬਾਹਰ ਐਕਟਿਵਾ ਸਟਾਰਟ ਕਰਨ ਲੱਗਾ ਤਾਂ ਦੇਖਿਆ ਉਹ ਪੈਂਚਰ ਸੀ। ਜਦੋਂ ਤੁਸੀਂ ਲੇਟ ਹੋਵੋ ਤਾਂ ਕੁਝ ਨਾ ਕੁਝ ਪੰਗਾ ਪੈ ਹੀ ਜਾਂਦਾ ਹੈ। ਐਕਟਿਵਾ ਨੂੰ ਪੈਂਚਰ ਦੇਖ ਕੇ ਦਾਦੂ ਬੋਲੇ, ਇਹਨੂੰ ਛੱਡ ਤੇ ਕਾਰ ਵਿੱਚ ਬੈਠ, ਲੇਟ ਹੋ ਰਿਹਾ ਤੂੰ, ਮੈਂ ਆ ਕੇ ਠੀਕ ਕਰਵਾਉਂਦਾ ਹਾਂ ਇਹਨੂੰ। ਮੰਮੀ ਚੁੱਪਚਾਪ ਖੜੇ ਸਾਡੀਆਂ ਗੱਲਾਂ ਸੁਣ ਰਹੇ ਸੀ ਤੇ ਨਾਲ ਮੈਨੂੰ ਘੂਰ ਵੀ ਰਹੇ ਸੀ। ਮੈਂ ਦਾਦੂ ਨਾਲ ਕਾਰ ਵਿੱਚ ਬੈਠ ਗਿਆ ਤੇ ਅਸੀਂ ਸਕੂਲ ਵੱਲ ਚੱਲ ਪਏ। ਮੈਂ ਉਹਨਾਂ ਦੇ ਟਾਈਮ ਦਾ ਪਿਆਰ ਤੇ ਉਹਨਾਂ ਦੇ ਕਿੱਸੇ ਸੁਣਨਾ ਚਾਹੁੰਦਾ ਸੀ। ਕਿਵੇਂ ਕੋਈ ਬਿਨਾਂ ਗੱਲਬਾਤ ਕੀਤੇ ਰਹਿ ਸਕਦਾ ਹੈ ਜਦੋਂ ਇਹ ਪਤਾ ਲੱਗ ਜਾਵੇ ਕਿ ਅਗਲਾ ਵੀ ਪਸੰਦ ਕਰਦਾ ਹੈ। ਮੇਰੇ ਤੇ ਵੀ ਉਸ ਵੇਲੇ ਨਵੀਂ-ਨਵੀਂ ਜਵਾਨੀ ਆ ਹੀ ਰਹੀ ਸੀ। ਮੈਂ ਅਜੇ ਸਤਾਰਾਂ ਸਾਲ ਦਾ ਹੀ ਸੀ। ਅੱਜ ਅਸੀਂ ਐਕਟਿਵਾ ਦੀ ਥਾਂ ਕਾਰ ਵਿੱਚ ਸਕੂਲ ਚਲੇ ਗਏ। ਜਦੋਂ ਅਸੀਂ ਉਸ ਗਲੀ ਵਿੱਚੋਂ ਨਿਕਲੇ ਜਿੱਥੇ ਡਾਕਟਰ ਪਰਨੀਤ ਦਾ ਘਰ ਸੀ, ਤਾਂ ਮੈਂ ਦੇਖਿਆ ਕਿ ਇੱਕ ਉੱਚੀ ਲੰਬੀ ਔਰਤ ਜੋ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਤਿਆਰ ਹੋ ਕੇ ਕਿਤੇ ਬਾਹਰ ਜਾਣ ਲਈ ਤਿਆਰ ਖੜੀ ਸੀ। ਉਹ ਵੀ ਘਰ ਦੇ ਬਾਹਰ ਸੀ। ਸ਼ਾਇਦ ਉਹ ਕਿਸੇ ਦੀ ਉਡੀਕ ਵਿੱਚ ਸੀ। ਮੈਂ ਦਾਦੂ ਨੂੰ ਕਾਰ ਰੋਕਣ ਲਈ ਕਿਹਾ। ਮੇਰੇ ਬਹੁਤ ਵਾਰ ਕਹਿਣ ਤੇ ਵੀ ਦਾਦੂ ਨੇ ਕਾਰ ਨਹੀਂ ਰੋਕੀ। ਉਹਨਾਂ ਦੇ ਚਿਹਰੇ ਤੇ ਇੱਕ ਅਜੀਬ ਜਿਹਾ ਬੇਚੈਨੀ ਨਜ਼ਰ ਆ ਰਹੀ ਸੀ। ਦਾਦੂ ਅੱਜ ਵੀ ਉਹੀ ਵੀਹ ਬਾਈ ਸਾਲ ਦੇ ਮੁੰਡੇ ਵਾਂਗ ਸੀ ਜੋ ਆਪਣੇ ਆਪ ਤੋਂ ਡਰਦੇ ਨੇ। ਉਸ ਵੇਲੇ ਡਾਕਟਰ ਪਰਨੀਤ ਨੇ ਸਾਨੂੰ ਨਹੀਂ ਦੇਖਿਆ ਸੀ। ਫਿਰ ਜਦੋਂ ਅਸੀਂ ਗਲੀ ਕ੍ਰਾਸ ਕਰਕੇ ਉੱਥੋਂ ਨਿਕਲ ਗਏ ਤਾਂ ਦਾਦੂ ਨੇ ਥੋੜੀ ਦੂਰ ਜਾ ਕੇ ਬ੍ਰੇਕ ਲਗਾ ਦਿੱਤੀ। ਮੈਂ ਕਿਹਾ, ਯਾਰ ਦਾਦੂ ਤੁਸੀਂ ਰੁਕੇ ਕਿਉਂ ਨਹੀਂ? ਉਹ ਡਾਕਟਰ ਪਰਨੀਤ ਸੀ, ਤੁਹਾਡਾ ਪਹਿਲਾ ਪਿਆਰ ਤੇ ਸ਼ਾਇਦ ਆਖਰੀ। ਤੁਹਾਡੇ ਕੋਲ ਮੌਕਾ ਸੀ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਸੀ। ਤੁਸੀਂ ਰੁਕੇ ਕਿਉਂ ਨਹੀਂ ਦਾਦੂ, ਦੱਸੋ ਵੀ? ਤਾਂ ਦਾਦੂ ਨੇ ਕਾਰ ਸਟਾਰਟ ਕੀਤੀ ਤੇ ਸਕੂਲ ਦੇ ਬਾਹਰ ਲਿਆ ਕੇ ਖੜੀ ਕਰ ਦਿੱਤੀ। ਪਤਾ ਨਹੀਂ ਉਹ ਕਿਹੜੀ ਸੋਚ ਵਿੱਚ ਸੀ। ਮੇਰੇ ਕਿਸੇ ਵੀ ਸਵਾਲ ਦਾ ਜਵਾਬ ਉਹਨਾਂ ਨੇ ਨਹੀਂ ਦਿੱਤਾ ਸੀ।
ਮੈਂ ਭਾਵੇਂ ਦਾਦੂ ਦੇ ਨਾਲ ਨਹੀਂ ਸੀ, ਪਰ ਦਿਲ ਦਿਮਾਗ ਦੋਨੋਂ ਉਹਨਾਂ ਕੋਲ ਹੀ ਸੀ ਮੇਰੇ। ਮੈਂ ਉਹਨਾਂ ਦੀ ਚੁੱਪੀ ਨੂੰ ਸਮਝ ਨਹੀਂ ਸੀ ਪਾ ਰਿਹਾ। ਕੁਝ ਸੀ ਜੋ ਉਹ ਮੇਰੇ ਤੋਂ ਲੁਕੋ ਰਹੇ ਸੀ। ਸਾਡੇ ਵਿੱਚ ਇੱਕ ਸਦੀ ਦਾ ਫਰਕ ਸੀ। ਸ਼ਾਇਦ ਇਸੇ ਕਰਕੇ ਮੈਂ ਉਹਨਾਂ ਦੇ ਜਜ਼ਬਾਤ ਨਹੀਂ ਸਮਝ ਪਾ ਰਿਹਾ ਸੀ। ਮੈਂ ਬਾਰਾਂ ਵਜੇ ਤੱਕ ਸਕੂਲ ਹੀ ਸੀ। ਮੈਂ ਆਪਣੇ ਬੈਸਟ ਫਰੈਂਡ ਮਾਨਵ ਨਾਲ ਘਰ ਆ ਗਿਆ। ਦਾਦੂ ਘਰ ਨਹੀਂ ਸੀ। ਮੈਂ ਮੰਮੀ ਨੂੰ ਪੁੱਛਿਆ, ਦਾਦੂ ਕਿੱਥੇ ਗਏ? ਮੰਮੀ ਕਹਿੰਦੇ, ਉਹਨਾਂ ਦਾ ਫੋਨ ਆਇਆ ਸੀ ਕਿ ਮੈਂ ਆਪਣੇ ਆਫਿਸ ਦੇ ਕੰਮ ਜਾ ਰਿਹਾ, ਜ਼ਰੂਰੀ ਕੰਮ ਹੈ, ਦੁਪਹਿਰ ਵੇਲੇ ਘਰ ਆਵਾਂਗਾ। ਅੱਗੋਂ ਮੈਂ ਨਹੀਂ ਪੁੱਛਿਆ ਕਿ ਕੀ ਕੰਮ ਹੈ। ਤੂੰ ਕਿਉਂ ਆਉਂਦੇ ਸਾਰ ਉਹਨਾਂ ਬਾਰੇ ਇਨਕੁਆਇਰੀ ਕਰਨ ਲੱਗ ਪਿਆ ਹੈ? ਮੈਂ ਕਿਹਾ, ਕੁਝ ਨਹੀਂ, ਬੋਲ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਦਾਦੂ ਨੂੰ ਫੋਨ ਕੀਤਾ। ਉਹਨਾਂ ਮੇਰੇ ਫੋਨ ਚੁੱਕ ਤਾਂ ਲਿਆ, ਪਰ ਬਹੁਤ ਨਾਰਮਲ ਤਰੀਕੇ ਨਾਲ ਗੱਲ ਕੀਤੀ, ਜਿਵੇਂ ਉਹ ਹਮੇਸ਼ਾ ਕਹਿੰਦੇ ਨੇ, ਹਾਂ ਵੀ ਯਾਰਾ, ਆ ਗਿਆ ਸਕੂਲੋਂ? ਮੈਂ ਵੀ ਕਿਹਾ, ਹਾਂਜੀ ਆ ਗਿਆ, ਤੁਸੀਂ ਕਿੱਥੇ ਹੋ ਦਾਦੂ? ਤਾਂ ਉਹਨਾਂ ਦੱਸਿਆ ਕਿ ਮੈਂ ਆਫਿਸ ਆਇਆ ਸੀ, ਰਸਤੇ ਵਿੱਚ ਕਾਰ ਖਰਾਬ ਹੋ ਗਈ, ਹੁਣ ਉਹਨੂੰ ਠੀਕ ਕਰਵਾਉਂਦਾ ਪਿਆ। ਮੈਂ ਕਿਹਾ, ਛੇਤੀ ਆ ਜਾਓ, ਮੈਂ ਤੁਹਾਡਾ ਇੰਤਜ਼ਾਰ ਕਰਦਾ ਪਿਆ। ਕਹਿੰਦੇ, ਠੀਕ ਹੈ, ਆਇਆ। ਕੀ ਬਣਾਇਆ ਤੇਰੀ ਮਾਂ ਨੇ ਖਾਣ ਨੂੰ? ਪਤਾ ਨਹੀਂ, ਪੁੱਛਦਾ ਜਾ ਕੇ, ਸ਼ਾਇਦ ਉਹਨਾਂ ਕੁਝ ਖਾਧਾ ਨਹੀਂ ਸੀ। ਮੈਂ ਮੰਮੀ ਨੂੰ ਪੁੱਛਣ ਲਈ ਰਸੋਈ ਵਿੱਚ ਗਿਆ ਤੇ ਮੈਨੂੰ ਪਤਾ ਲੱਗਾ ਕਿ ਅੱਜ ਆਲੂ ਗੋਭੀ ਦੀ ਤੇ ਨਾਲ ਦਾਲ ਬਣਾਈ ਹੈ। ਮੈਂ ਦਾਦੂ ਨੂੰ ਦੱਸ ਦਿੱਤਾ। ਦਾਦੂ ਤਿੰਨ ਵਜੇ ਘਰ ਆਇਆ। ਚਾਰ ਵਜੇ ਮੇਰੀ ਟਿਊਸ਼ਨ ਸੀ। ਅਸੀਂ ਸਾਰਿਆਂ ਨੇ ਰੋਟੀ ਇਕੱਠੇ ਹੀ ਖਾਧੀ ਤੇ ਮੈਂ ਦਾਦੂ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਮੇਰੇ ਤੋਂ ਨਜ਼ਰਾਂ ਚੁਕਾ ਰਹੇ ਸੀ। ਉਹ ਮੇਰੀ ਕੀਤੀ ਹਰ ਗੱਲ ਨੂੰ ਟਾਲ ਦਿੰਦੇ ਸੀ। ਮੈਂ ਸਮਝ ਗਿਆ ਕਿ ਰਾਤ ਤੋਂ ਪਹਿਲਾਂ ਇਹਨਾਂ ਮੈਨੂੰ ਕੁਝ ਨਹੀਂ ਦੱਸਣਾ, ਇਸ ਲਈ ਮੈਂ ਵੀ ਮਨ ਮਾਰ ਕੇ ਚਲਾ ਗਿਆ ਟਿਊਸ਼ਨ। ਜਾ ਕੇ ਵੀ ਮੇਰੇ ਦਿਲ ਦਿਮਾਗ ਵਿੱਚ ਕਈ ਸਵਾਲ ਚੱਲ ਰਹੇ ਸੀ ਕਿ ਦਾਦੂ ਨੂੰ ਉਸ ਵੇਲੇ ਕੀ ਹੋ ਗਿਆ ਸੀ? ਉਹ ਰੁਕੇ ਕਿਉਂ ਨਹੀਂ? ਉਹਨਾਂ ਨੇ ਗੱਲ ਕਿਉਂ ਨਹੀਂ ਕੀਤੀ? ਹੁਣ ਉਹਨਾਂ ਨੂੰ ਕਿਸ ਗੱਲ ਦਾ ਡਰ ਹੈ? ਮੈਂ ਛੇ ਵਜੇ ਘਰ ਆ ਗਿਆ। ਨਹਾ ਕੇ ਦੁਬਾਰਾ ਤਿਆਰ ਹੋ ਕੇ ਸੱਤ ਵਜੇ ਐਕਟਿਵਾ ਕੱਢ ਦਾਦੂ ਨੂੰ ਗੁਰਦੁਆਰਾ ਸਾਹਿਬ ਜਾਣ ਲਈ ਕਿਹਾ। ਦਾਦੂ ਮੇਰੇ ਨਾਲ ਚੱਲ ਪਏ।
ਅਸੀਂ ਮੱਥਾ ਟੇਕ ਕੇ ਬਾਹਰ ਆਏ। ਮੈਂ ਦਾਦੂ ਨੂੰ ਐਕਟਿਵਾ ਤੇ ਬਿਠਾ ਕੇ ਉਸੇ ਗਲੀ ਵੱਲ ਲੈ ਗਿਆ ਜਿੱਥੇ ਅੱਜ ਸਵੇਰੇ ਅਸੀਂ ਸੀ। ਮੈਂ ਉਹਨਾਂ ਨੂੰ ਐਵੇਂ ਹੀ ਝੂਠ ਬੋਲ ਕੇ ਕਿਹਾ, ਜੇ ਤੁਸੀਂ ਮੈਨੂੰ ਆਪਣੀ ਕਹਾਣੀ ਨਹੀਂ ਸੁਣਾਈ ਤਾਂ ਮੈਂ ਪਾਪਾ ਮੰਮੀ ਨੂੰ ਸਭ ਦੱਸ ਦਿਆਂਗਾ। ਉਹ ਘੂਰ ਕੇ ਮੇਰੇ ਵੱਲ ਦੇਖਣ ਲੱਗੇ ਤੇ ਬੋਲੇ, ਬਸ ਇਹੀ ਯਾਰੀ ਦੋਸਤੀ ਆਪਣੀ, ਤੂੰ ਵੀ ਮੇਰੇ ਮੇਰਾ ਸਾਥ ਛੱਡ ਗਿਆ। ਮੈਂ ਕਿਹਾ, ਨਹੀਂ ਦਾਦੂ, ਮੈਂ ਹਮੇਸ਼ਾ ਤੁਹਾਡੇ ਨਾਲ ਆ। ਬਸ ਤੁਸੀਂ ਮੈਨੂੰ ਇਹ ਦੱਸੋ ਕਿ ਅੱਜ ਤੁਸੀਂ ਰੁਕੇ ਕਿਉਂ ਨਹੀਂ? ਉਹ ਡਾਕਟਰ ਪ੍ਰਨੀਤ ਸੀ, ਤੁਸੀਂ ਅਲੱਗ ਕਿਵੇਂ ਹੋਏ? ਫਿਰ ਅੱਗੇ ਕੀ ਹੋਇਆ ਦਾਦੂ? ਤੁਸੀਂ ਦਾਦੀ ਨੂੰ ਕਿਵੇਂ ਮਿਲੇ? ਇੰਨੀ ਦੇਰ ਡਾਕਟਰ ਪ੍ਰਨੀਤ ਕਿੱਥੇ ਸੀ? ਬੋਲੋ ਦਾਦੂ, ਮੈਂ ਸਾਰਾ ਦਿਨ ਇਹੀ ਸੋਚੀ ਗਿਆ। ਬਹੁਤ ਸਾਰੇ ਸਵਾਲ ਨੇ ਜੋ ਮੈਨੂੰ ਤੰਗ ਕਰਦੇ ਪਏ ਨੇ ਤੇ ਮੈਂ ਉਹਨਾਂ ਦਾ ਜਵਾਬ ਸਿਰਫ ਤੁਹਾਡੇ ਕੋਲੋਂ ਹੈ ਲੈਣਾ ਹੈ। ਬੋਲੋ ਦਾਦੂ, ਤੁਸੀਂ ਚੁੱਪ ਕਿਉਂ ਹੋ? ਮੇਰੇ ਵੱਲੋਂ ਇੰਨਾ ਜ਼ੋਰ ਦੇਣ ਤੇ ਦਾਦੂ ਬੋਲੇ, ਯਾਦਾਂ ਬਹੁਤ ਸੋਹਣੀਆਂ ਹੁੰਦੀਆਂ ਨੇ ਕਿਉਂਕਿ ਉਹਨਾਂ ਉੱਤੇ ਸਿਰਫ ਤੁਹਾਡਾ ਹੱਕ ਹੁੰਦਾ ਹੈ। ਦਾਦੂ ਨੇ ਕਿਹਾ, ਅੱਜ ਰਾਤ ਮੈਂ ਤੈਨੂੰ ਸਾਰੀ ਗੱਲ ਦੱਸੂੰਗਾ, ਪਰ ਤੂੰ ਪ੍ਰੋਮਿਸ ਕਰ ਕਿ ਇਹ ਗੱਲ ਦੁਬਾਰਾ ਨਹੀਂ ਹੋਏਗੀ। ਤੂੰ ਇਸ ਗੱਲ ਦਾ ਜ਼ਿਕਰ ਕਿਸੇ ਨਾਲ ਕਦੇ ਵੀ ਨਹੀਂ ਕਰੇਂਗਾ। ਮੈਂ ਦਾਦੂ ਦੇ ਹੱਥ ਤੇ ਹੱਥ ਧਰਿਆ ਤੇ ਕਿਹਾ, ਪੱਕਾ ਵਾਲਾ ਪ੍ਰੋਮਿਸ, ਮੈਂ ਕਦੇ ਕਿਸੇ ਨੂੰ ਕੁਝ ਵੀ ਨਹੀਂ ਦੱਸੂੰਗਾ। ਫਿਰ ਦਾਦੂ ਥੋੜਾ ਖੁਸ਼ ਹੋ ਗਏ ਤੇ ਅਸੀਂ ਘਰ ਵੱਲ ਤੁਰ ਪਏ। ਘਰ ਆ ਕੇ ਮੈਂ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਸਕੂਲ ਦਾ ਕੰਮ ਕਰਨ ਲੱਗਾ। ਦਿਲੋਂ ਮੈਂ ਬਹੁਤ ਖੁਸ਼ ਸੀ ਕਿ ਅੱਜ ਦਾਦੂ ਮੈਨੂੰ ਆਪਣੀ ਕਹਾਣੀ ਸੁਣਾਉਣਗੇ। ਰਾਤ ਹੋਈ ਤੋਂ ਬਾਅਦ ਮੈਂ ਹਰ ਰੋਜ਼ ਦੀ ਤਰ੍ਹਾਂ ਦਾਦੂ ਦੇ ਰੂਮ ਵਿੱਚ ਸੌਣ ਚਲਾ ਗਿਆ। ਮੈਂ ਦਰਵਾਜ਼ਾ ਬੰਦ ਕੁਰਸੀ ਤੇ ਬੈਠ ਗਿਆ। ਦਾਦੂ ਬੈੱਡ ਤੇ ਲੇਟੇ ਹੋਏ ਸੀ। ਮੈਂ ਕਿਹਾ, ਹੁਣ ਦੱਸੋ ਦਾਦੂ, ਅੱਗੋਂ ਕੀ ਹੋਇਆ? ਤੁਸੀਂ ਉਹਨਾਂ ਨੂੰ ਕਿਵੇਂ ਮਿਲੇ ਜਾਂ ਉਹ ਕਦੇ ਤੁਹਾਨੂੰ ਮਿਲਣ ਆਏ? ਦਾਦੂ ਨੇ ਕਿਹਾ, ਨਾ ਉਹ ਆਈ, ਨਾ ਮੈਂ ਕਦੇ ਮਿਲਣ ਗਿਆ। ਅਸਲ ਵਿੱਚ ਜਿਸ ਵੇਲੇ ਦੀ ਗੱਲ ਹੈ ਮੈਂ ਇਹ ਕਰ ਰਿਹਾ, ਉਸ ਵੇਲੇ ਪਿਆਰ ਅੱਜ ਵਾਂਗ ਸੌਖਾ ਨਹੀਂ ਸੀ। ਜਦੋਂ ਦਿਲ ਕੀਤਾ ਫੋਨ ਕਰ ਲਿਆ ਤੇ ਜਦੋਂ ਦਿਲ ਕੀਤਾ ਵੀਡੀਓ ਕਾਲ ਕਰ ਲਈ। ਉਸ ਵੇਲੇ ਅਸੀਂ ਦੋਵੇਂ ਹੀ ਸਕੂਲ ਵਿੱਚ ਪੜ੍ਹਦੇ ਸੀ। ਇੱਕ ਦੂਜੇ ਨੂੰ ਮਿਲਣ ਨਹੀਂ ਜਾਂਦੇ ਸੀ। ਬਸ ਸੜਕ ਤੇ ਸਾਡਾ ਮੀਟਿੰਗ ਪੁਆਇੰਟ ਹੁੰਦਾ ਸੀ। ਹਰ ਰੋਜ਼ ਇੱਕ ਦੂਜੇ ਨੂੰ ਦੇਖ ਕੇ ਇੱਕ ਅਜੀਬ ਜਿਹਾ ਸਕੂਨ ਮਿਲਦਾ ਸੀ।
ਸਵੇਰੇ ਸਾਢੇ ਵਜੇ ਸਾਢੇ ਛੇ ਵਜੇ ਮੈਂ ਪਿੰਡ ਦੀ ਜੂਹ ਟੱਪ ਕੇ ਸੜਕ ਤੇ ਆ ਖਲੋਂਦਾ, ਕਿਉਂਕਿ ਉਸ ਵੇਲੇ ਉਸ ਦੀ ਸਕੂਲ ਬੱਸ ਨਿਕਲਦੀ ਹੁੰਦੀ ਸੀ। ਸਕੂਲ ਦੀ ਵਰਦੀ, ਦੋ ਲੰਬੀਆਂ-ਲੰਬੀਆਂ ਗੁੱਤਾਂ ਜਿਨ੍ਹਾਂ ਵਿੱਚ ਰਿਬਨ ਪਾਇਆ ਹੁੰਦਾ ਸੀ। ਬਹੁਤ ਹੀ ਸੋਹਣੇ ਤਰੀਕੇ ਨਾਲ ਖੁਦ ਨੂੰ ਤਿਆਰ ਕਰਕੇ ਉਹ ਸਕੂਲ ਆਉਂਦੀ ਹੁੰਦੀ ਸੀ। ਬੱਸ ਉਸ ਨੂੰ ਤੇ ਬਾਕੀ ਬੱਚਿਆਂ ਨੂੰ ਸਕੂਲ ਤੋਂ ਕੋਈ ਪੰਜ ਸੌ ਮੀਟਰ ਦੂਰ ਲਾਹ ਦਿੰਦੀ ਸੀ ਤੇ ਮੈਂ ਉਹਦੇ ਰਾਹ ਵਿੱਚ ਖੜ੍ਹ ਜਾਂਦਾ ਤਾਂ ਕਿ ਉਹ ਮੈਨੂੰ ਦੇਖ ਲਵੇ। ਕਈ ਦਿਨ ਇੰਜ ਹੀ ਨਿਕਲ ਗਏ। ਪਰਨੀਤ ਨੇ ਮੇਰੇ ਵੱਲ ਦੇਖਿਆ ਹੀ ਨਹੀਂ। ਫਿਰ ਇੱਕ ਦਿਨ ਮੈਂ ਲੇਟ ਹੋ ਗਿਆ। ਉਸ ਦਿਨ ਮੈਂ ਦੇਖਿਆ ਕਿ ਪਰਨੀਤ ਸੜਕ ਤੇ ਖੜ੍ਹੀ ਮੇਰਾ ਇੰਤਜ਼ਾਰ ਕਰ ਰਹੀ ਸੀ। ਮੈਨੂੰ ਤੇਜ਼-ਤੇਜ਼ ਸਾਈਕਲ ਚਲਾਉਂਦੇ ਨੂੰ ਦੇਖ ਉਹ ਹੱਸਣ ਲੱਗ ਪਈ ਤੇ ਮੈਂ ਵੀ ਉਸ ਨੂੰ ਦੇਖ ਕੇ ਹੱਸ ਪਿਆ ਤੇ ਸਾਡਾ ਪਿਆਰ ਸ਼ੁਰੂ ਹੋ ਗਿਆ। ਯਾਰ, ਐਵੇਂ ਕਿਵੇਂ ਹੋ ਸਕਦਾ ਦਾਦੂ? ਮੇਰੇ ਵੱਲ ਦੇਖ ਕੇ ਦਾਦੂ ਬੋਲੇ, ਇਹ ਸਾਡੇ ਵੇਲੇ ਦਾ ਪਿਆਰ ਸੀ ਪੁੱਤਰਾ, ਸਾਡੇ ਵੇਲੇ ਇਸ ਤਰ੍ਹਾਂ ਹੀ ਪਿਆਰ ਹੁੰਦਾ ਸੀ। ਜਦੋਂ ਮੈਂ ਸਕੂਲ ਵਿੱਚ ਪੜ੍ਹਦਾ ਸੀ, ਉਸ ਵੇਲੇ ਪਿਆਰ ਐਵੇਂ ਹੀ ਹੁੰਦਾ ਸੀ। ਕੁੜੀ ਹੱਸ ਪਈ ਤਾਂ ਸਮਝੋ ਫਸ ਗਈ। ਇਹ ਸਭ ਤਾਂ ਅਸੀਂ ਹੁਣ ਵੀ ਕਹਿੰਦੇ ਹਾਂ ਕਿ ਕੁੜੀ ਹੱਸੀ ਤੇ ਫਸੀ। ਹੋਰ ਦੱਸੋ? ਦਾਦੂ ਨੇ ਮੇਰਾ ਫੋਨ ਫੜਿਆ ਤੇ ਉਸ ਨੂੰ ਦੇਖ ਕੇ ਬੋਲੇ, ਅਸੀਂ ਤੁਹਾਡੇ ਵਾਂਗ ਪਿਆਰ ਨਹੀਂ ਕਰਦੇ ਸੀ। ਘੰਟਿਆਂ ਬੱਧੀ ਫੋਨ ਤੇ ਗੱਲਾਂ ਨਹੀਂ ਕਰਦੇ ਸੀ। WhatsApp ਤੇ ਗੱਲਾਂ ਨਹੀਂ ਕਰਦੇ ਸੀ। Instagram ਤੇ Facebook ਤੇ ਅਪਡੇਟ ਹੁੰਦੇ ਹੀ ਇੱਕ ਦੂਜੇ ਨੂੰ ਫਰੈਂਡ ਰਿਕੁਐਸਟ ਭੇਜ ਕੇ ਇੱਕ ਦੂਜੇ ਦਾ ਸਾਰਾ ਇਤਿਹਾਸ ਪਤਾ ਕਰ ਲੈਂਦੇ ਹੋ। ਅਸੀਂ ਸਿਰਫ ਅੱਖਾਂ ਹੀ ਅੱਖਾਂ ਨਾਲ ਗੱਲਾਂ ਕਰਦੇ ਸੀ। ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲ ਕਰਨਾ ਇੰਨਾ ਸੌਖਾ ਨਹੀਂ ਸੀ ਕਿ ਜੇ ਕਿਸੇ ਨੇ ਦੇਖ ਲਿਆ ਤਾਂ ਅੱਗੋਂ ਕੀ ਹੋਵੇਗਾ। ਸਿਰਫ ਦੂਰੋਂ ਵੇਖਣਾ ਅਤੇ ਬਸ ਇੱਕ ਦੂਜੇ ਨੂੰ ਦੇਖ ਕੇ ਸਕੂਨ ਮਹਿਸੂਸ ਕਰਨਾ। ਫਿਰ ਮੈਂ ਹਿੰਮਤ ਕਰਕੇ ਚਿੱਠੀ ਲਿਖਣ ਬਾਰੇ ਸੋਚਿਆ। ਫਿਰ ਆਪਣੇ ਘਰ ਵੀ ਦੋ ਭੈਣਾਂ ਨੇ ਸੋਚ ਕੇ ਇਹ ਖਿਆਲ ਮਨ ਵਿੱਚੋਂ ਕੱਢ ਦਿੱਤਾ। ਮੈਨੂੰ ਉਹਦਾ ਨਾਮ ਵੀ ਪਤਾ ਨਹੀਂ ਸੀ ਉਸ ਵੇਲੇ। ਜਿਸ ਜਗ੍ਹਾ ਅਸੀਂ ਰੋਜ਼ ਖੜ੍ਹਦੇ ਸੀ, ਮੈਂ ਉਸੇ ਜਗ੍ਹਾ ਤੇ ਕਾਪੀ ਵਿੱਚੋਂ ਇੱਕ ਪੇਜ ਫਾੜਿਆ ਤੇ ਉਸ ਪੰਨੇ ਤੇ ਹੈਲੋ ਲਿਖ ਕੇ ਭੇਜ ਦਿੱਤਾ। ਅਗਲੇ ਦਿਨ ਉਸ ਨੇ ਮੈਨੂੰ ਉਸ ਪੰਨੇ ਤੇ ਹੀ ਹਾਏ ਲਿਖ ਕੇ ਵਾਪਸ ਭੇਜ ਦਿੱਤਾ। ਬਸ ਫਿਰ ਇਹ ਕੁਝ ਮਹੀਨੇ ਇਹੀ ਸਿਲਸਿਲਾ ਚੱਲਦਾ ਰਿਹਾ। ਜਦੋਂ ਸਾਨੂੰ ਇੱਕ ਦੂਜੇ ਦਾ ਨਾਮ ਤੇ ਕਲਾਸ ਵਗੈਰਾ ਪਤਾ ਲੱਗਾ, ਸਮਾਂ ਬੀਤਣ ਨਾਲ ਮੈਨੂੰ ਪਤਾ ਲੱਗ ਗਿਆ ਸੀ ਕਿ ਉਹ ਇੱਕ ਡਾਕਟਰ ਬਣਨਾ ਚਾਹੁੰਦੀ ਹੈ।
ਉਸਨੇ ਮੈਨੂੰ ਇਹ ਵੀ ਪੁੱਛਿਆ ਕਿ ਮੈਂ ਕੀ ਬਣਨਾ ਚਾਹੁੰਦਾ ਹਾਂ। ਮੇਰੇ ਕੋਲ ਉਸ ਵੇਲੇ ਕੋਈ ਵੀ ਜਵਾਬ ਨਹੀਂ ਸੀ। ਮੈਂ ਉਸ ਨੂੰ ਐਵੇਂ ਹੀ ਬੋਲ ਦਿੱਤਾ ਕਿ ਮੈਂ ਨੌਕਰੀ ਕਰਨੀ ਹੈ, ਬਾਕੀ ਜੋ ਮੇਰੇ ਬਾਪੂ ਜੀ ਕਹਿਣਗੇ ਮੈਂ ਉਹੀ ਕਰਾਂਗਾ। ਇਹ ਪੜ੍ਹ ਕੇ ਉਹਨੇ ਜ਼ੋਰ-ਜ਼ੋਰ ਨਾਲ ਹੱਸਣ ਦੀਆਂ ਫੋਟੋਆਂ ਬਣਾ ਕੇ ਭੇਜ ਦਿੱਤੀਆਂ ਤੇ ਕਿਹਾ, ਗੱਲ ਬਾਪੂ ਜੀ ਤੋਂ ਪੁੱਛ ਕੇ ਕਰਦੇ ਹੋ ਮੇਰੇ ਨਾਲ? ਮੈਂ ਉਹਨੂੰ ਕੀ ਦੱਸਣਾ ਸੀ ਕਿ ਮੈਂ ਆਪਣੇ ਬਾਪੂ ਜੀ ਤੋਂ ਬਹੁਤ ਡਰਦਾ ਹਾਂ, ਕਿਉਂਕਿ ਬਚਪਨ ਵਿੱਚ ਇੱਕ ਵਾਰ ਮੈਂ ਉਹਨਾਂ ਨੂੰ ਕਿਸੇ ਨਾਲ ਝਗੜਾ ਕਰਦੇ ਵੇਖਿਆ ਸੀ। ਮੈਂ ਉਹਨਾਂ ਦੇ ਗੁੱਸੇ ਨਾਲ ਵਾਕਫ ਸੀ ਅਤੇ ਫਿਰ ਸਾਡੇ ਘਰ ਵਿੱਚ ਇਹ ਰਿਵਾਜ ਨਹੀਂ ਸੀ ਕਿ ਕੋਈ ਵੀ ਬਾਪੂ ਜੀ ਦੇ ਸਾਹਮਣੇ ਕੁਝ ਕਹਿੰਦਾ। ਮੇਰੇ ਚਾਚੇ, ਮੇਰੇ ਤਾਇਆ ਜੀ ਸਭ ਬਾਪੂ ਜੀ ਤੋਂ ਡਰਦੇ ਸਨ ਅਤੇ ਬਾਪੂ ਜੀ ਜੋ ਫੈਸਲਾ ਲੈ ਲੈਂਦੇ ਉਹ ਬਿਲਕੁਲ ਸਹੀ ਤੇ ਆਖਰੀ ਫੈਸਲਾ ਹੁੰਦਾ ਸੀ। ਇਸ ਲਈ ਮੈਨੂੰ ਉਹਨਾਂ ਨੂੰ ਇਹ ਦੱਸਣ ਦਾ ਮੌਕਾ ਕਦੇ ਨਹੀਂ ਮਿਲਿਆ ਕਿ ਮੈਂ ਕੀ ਚਾਹੁੰਦਾ ਹਾਂ। ਦਾਦੂ ਦੀ ਗੱਲ ਸੁਣ ਮੈਂ ਹੈਰਾਨ ਹੋ ਕੇ ਪੁੱਛਿਆ, ਦਾਦੂ, ਤੁਸੀਂ ਆਪਣੇ ਪਾਪਾ ਤੋਂ ਇੰਨਾ ਕਿਉਂ ਡਰਦੇ ਸੀ? ਬੇਟਾ, ਤੂੰ ਅਜੇ ਸਮਝ ਨਹੀਂ ਸਕਦਾ, ਕਿਉਂਕਿ ਤੈਨੂੰ ਅੱਜ ਕੱਲ੍ਹ ਦੀ ਸੋਚ ਵਾਲੇ ਮਾਂ-ਬਾਪ ਮਿਲੇ ਨੇ। ਤੂੰ ਕੋ-ਐਡ ਸਕੂਲ ਵਿੱਚ ਪੜ੍ਹਦਾ ਹੈ, ਜਿੱਥੇ ਮੁੰਡੇ ਕੁੜੀਆਂ ਇਕੱਠੇ ਪੜ੍ਹਦੇ ਹੋਣ, ਇਕੱਠੇ ਘੁੰਮਦੇ ਹੋਣ। ਉਹ ਤੁਸੀਂ ਕੀ ਬੋਲਦੇ ਹੋ, ਵੀ ਆਰ ਜਸਟ ਫਰੈਂਡਸ। ਇੰਨਾ ਬੋਲ ਦਾਦੀ ਤੇ ਹੱਸਣ ਲੱਗੇ। ਵਕਤ ਬੀਤ ਜਾਂਦਾ ਹੈ, ਪਰ ਯਾਦਾਂ ਕਦੇ ਧੁੰਦਲੀਆਂ ਨਹੀਂ ਪੈਂਦੀਆਂ। ਇਹ ਸਭ ਮੈਂ ਦਾਦੂ ਦੀਆਂ ਗੱਲਾਂ ਤੋਂ ਮਹਿਸੂਸ ਕਰ ਰਿਹਾ ਸੀ। ਸਾਡੇ ਪੇਪਰ ਸ਼ੁਰੂ ਹੋ ਗਏ। ਮੈਨੂੰ ਪਤਾ ਸੀ ਹੁਣ ਕੁਝ ਹੀ ਦਿਨ ਹਨ ਸਾਡੇ ਕੋਲ, ਫਿਰ ਸਕੂਲ ਖਤਮ ਤੇ ਸਾਡਾ ਪਿਆਰ ਵੀ। ਪਰ ਮੈਂ ਹਿੰਮਤ ਨਾ ਹਾਰੀ। ਮੈਂ ਰੋਜ਼ ਸਕੂਲ ਦੀ ਸੜਕ ਤੇ ਆ ਕੇ ਖੜ੍ਹਾ ਹੁੰਦਾ। ਪ੍ਰਨੀਤ ਨੇ ਮੈਨੂੰ ਇਸ਼ਾਰੇ ਨਾਲ ਸਮਝਾਇਆ ਕਿ ਹੁਣ ਤਿੰਨ ਦਿਨ ਬਾਅਦ ਪੇਪਰ ਹੈ ਉਸ ਦਾ, ਪਰ ਮੈਂ ਕਮਲਾ ਰੋਜ਼ ਹੀ ਚਲਾ ਜਾਂਦਾ ਸੀ। ਸਾਡਾ ਸਕੂਲ ਖਤਮ ਹੋ ਗਿਆ। ਮੈਂ ਕਈ ਦਿਨ ਉਸੇ ਰਾਹ ਤੇ ਜਾਂਦਾ ਰਿਹਾ, ਪਰ ਪ੍ਰਨੀਤ ਨਹੀਂ ਆਈ। ਮੈਂ ਸਕੂਲ ਲੱਗਣ ਦੀ ਵੇਟ ਕੀਤੀ ਤੇ ਜਦੋਂ ਛੋਟੇ ਬੱਚੇ ਸਕੂਲ ਵਾਪਸ ਆਏ ਤਾਂ ਮੈਂ ਉਹਨਾਂ ਦੀ ਮਦਦ ਨਾਲ ਉਸਦੇ ਘਰ ਦਾ ਪਤਾ ਕੀਤਾ ਤੇ ਆਪਣੇ ਦੋਸਤਾਂ ਦੀ ਮਦਦ ਨਾਲ ਇਹ ਵੀ ਪਤਾ ਕਰਵਾਇਆ ਕਿ ਉਹ ਕਿੱਥੇ ਹੈ, ਤਾਂ ਮੈਨੂੰ ਸਿਰਫ ਇਹੀ ਪਤਾ ਲੱਗਾ ਕਿ ਉਹ ਚੰਡੀਗੜ੍ਹ ਦੇ ਨਰਸਿੰਗ ਕਾਲਜ ਵਿੱਚ ਪੜ੍ਹਨ ਚਲੀ ਗਈ ਹੈ। ਉਦੋਂ ਮੁੰਡੇ ਕੁੜੀਆਂ ਇਕੱਠੇ ਨਹੀਂ ਸੀ ਪੜ੍ਹਦੇ। ਉਹਦੇ ਮਾਪੇ ਪੜ੍ਹੇ ਲਿਖੇ ਸੀ ਤੇ ਮੇਰੇ ਮਾਪੇ ਅਨਪੜ੍ਹ। ਉਹਨਾਂ ਪ੍ਰਨੀਤ ਦੀ ਐਡਮਿਸ਼ਨ ਹੋਸਟਲ ਵਿੱਚ ਹੋਸਟਲ ਵਿੱਚ ਕਰਵਾ ਦਿੱਤੀ ਸੀ। ਇਹ ਗੱਲ ਅੱਜ ਤੋਂ ਕੋਈ ਚਾਲੀ ਸਾਲ ਪੁਰਾਣੀ ਹੈ। ਉਹ ਉਸ ਵੇਲੇ ਕਿੰਨੀ ਰੈਕ ਸੋਚ ਰੱਖਦੇ ਸੀ ਤੇ ਮੈਂ ਆਪਣੇ ਹੀ ਬਾਪੂ ਜੀ ਨਾਲ ਖੁੱਲ੍ਹ ਕੇ ਗੱਲ ਵੀ ਨਹੀਂ ਸੀ ਕਰ ਸਕਦਾ।
ਹੁਣ ਉਹ ਚੰਡੀਗੜ੍ਹ ਵਿੱਚ ਸੀ ਤੇ ਮੈਂ ਉਸੇ ਪਿੰਡ ਵਿੱਚ ਸੀ ਅਤੇ ਆਪਣੇ ਬਾਪੂ ਜੀ ਨਾਲ ਕੰਮ ਦੇਖ ਰਿਹਾ ਸੀ। ਤਦ ਮੈਨੂੰ ਪਤਾ ਲੱਗਿਆ ਕਿ ਮੇਰੇ ਬਾਪੂ ਜੀ ਨੇ ਕਿਸੇ ਦੇ ਪੈਸੇ ਦੀ ਗਵਾਹੀ ਦਿੱਤੀ ਸੀ। ਉਹ ਪੈਸੇ ਲੈ ਕੇ ਭੱਜ ਗਿਆ ਤੇ ਸਾਹੂਕਾਰ ਬਾਪੂ ਜੀ ਨੂੰ ਤੰਗ ਕਰ ਰਿਹਾ ਸੀ। ਮੈਂ ਉਸ ਵੇਲੇ ਉੱਨੀ ਵੀਹ ਸਾਲ ਦਾ ਹੀ ਸੀ, ਕੱਚੀ ਉਮਰ ਸੀ। ਮੈਂ ਜਾ ਕੇ ਸਾਹੂਕਾਰ ਨਾਲ ਲੜ ਪਿਆ। ਇਹ ਵੇਖ ਬਾਪੂ ਜੀ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਮੈਨੂੰ ਪਿੰਡੋਂ ਬਾਹਰ ਪੜ੍ਹਨ ਜਾਣ ਲਈ ਕਿਹਾ ਤੇ ਮੇਰੀ ਐਡਮਿਸ਼ਨ ਅਕਾਊਂਟ ਆਫਿਸ ਵਿੱਚ ਕਰਵਾ ਦਿੱਤੀ, ਜੋ ਕਿ ਪਿੰਡੋਂ ਬਾਹਰ ਸੀ। ਹੌਲੀ-ਹੌਲੀ ਉਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋਣਾ ਸ਼ੁਰੂ ਹੋ ਗਿਆ। ਇਹ ਨਹੀਂ ਕਿ ਅਸੀਂ ਗਰੀਬ ਸੀ। ਅਸੀਂ ਬਹੁਤ ਵਧੀਆ ਖਾਂਦੇ ਪੀਂਦੇ ਅਤੇ ਮੈਂ ਆਪਣੇ ਮਾਂ, ਬਾਪੂ ਜੀ, ਆਪਣੀਆਂ ਭੈਣਾਂ ਨਾਲ ਚੰਗੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਪਰ ਫਿਰ ਵੀ ਬਾਪੂ ਜੀ ਕਿਸੇ ਗੱਲੋਂ ਚਿੰਤਤ ਸਨ। ਇੱਕ ਦਿਨ ਮੈਂ ਹਿੰਮਤ ਕਰਕੇ ਉਹਨਾਂ ਨੂੰ ਪੁੱਛ ਹੀ ਲਿਆ ਕਿ ਤੁਸੀਂ ਚਿੰਤਤ ਕਿਉਂ ਹੋ? ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਹਜੇ ਸਾਡਾ ਘਰ ਪੱਕਾ ਨਹੀਂ ਹੈ, ਦੋ ਕੁੜੀਆਂ ਕੁਆਰੀਆਂ ਨੇ, ਮੁੰਡੇ ਵਾਲੇ ਬਹੁਤ ਦਾਜ ਮੰਗਦੇ ਨੇ, ਕਿਵੇਂ ਕਰਾਂਗੇ ਆਪਾਂ? ਇਹ ਸਭ ਤਾਂ ਮੈਂ ਉਹਨਾਂ ਨੂੰ ਹੌਸਲਾ ਦਿੰਦਾ ਹੋਇਆ ਬੋਲਿਆ, ਮੈਨੂੰ ਬਸ ਇੱਕ ਸਾਲ ਹੋਰ ਦੇ ਦਿਓ, ਮੈਂ ਚੰਗੇ ਨੰਬਰਾਂ ਨਾਲ ਪਾਸ ਹੋ ਵਧੀਆ ਨੌਕਰੀ ਤੇ ਲੱਗ ਜਾਣਾ, ਫਿਰ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਵੀ ਹੋ ਜਾਏਗਾ। ਤਾਂ ਉਹਨਾਂ ਕਿਹਾ, ਬਸ ਮੈਂ ਵੀ ਇਹੀ ਚਾਹੁੰਦਾ ਹਾਂ ਕਿ ਤੂੰ ਵੀ ਕਿਤੇ ਚੰਗੀ ਨੌਕਰੀ ਤੇ ਲੱਗ ਜਾਵੇਂ। ਕਿਤੇ ਇਹ ਨਾ ਹੋਵੇ ਤੂੰ ਵੀ ਮੇਰੇ ਵਾਂਗ ਹੀ ਇਸੇ ਪਿੰਡ ਵਿੱਚ ਮਿੱਟੀ ਨਾਲ ਮਿੱਟੀ ਹੋਇਆ ਰਵੇਂ। ਉਹ ਪਹਿਲੀ ਵਾਰੀ ਸੀ ਜਦੋਂ ਅਸੀਂ ਪਿਓ ਪੁੱਤ ਨੇ ਆਰਾਮ ਨਾਲ ਗੱਲ ਕੀਤੀ ਸੀ। ਮੈਂ ਚੰਗੇ ਨੰਬਰ ਲੈ ਕੇ ਪਾਸ ਹੋ ਗਿਆ ਸੀ ਤੇ ਚੰਡੀਗੜ੍ਹ ਟ੍ਰੇਨਿੰਗ ਲਈ ਜਾਣਾ ਸੀ। ਮੈਂ ਬਹੁਤ ਖੁਸ਼ ਸੀ ਕਿ ਮੈਂ ਚੰਡੀਗੜ੍ਹ ਜਾ ਰਿਹਾ ਹਾਂ ਜੌਬ ਕਰਨ ਲਈ, ਪਰ ਅਸਲ ਕਾਰਨ ਇਹ ਸੀ ਕਿ ਮੈਂ ਪ੍ਰਨੀਤ ਨੂੰ ਉੱਥੇ ਖੁੱਲ੍ਹ ਕੇ ਮਿਲ ਸਕਦਾ ਸੀ। ਮੈਂ ਚੰਡੀਗੜ੍ਹ ਤਾਂ ਚਲਾ ਗਿਆ, ਪਰ ਉੱਥੇ ਰਹਿਣ ਦਾ ਮੇਰਾ ਕੋਈ ਜੁਗਾੜ ਨਹੀਂ ਸੀ। ਹੋਸਟਲ ਦਾ ਖਰਚਾ ਮੈਂ ਚੁੱਕ ਨਹੀਂ ਸੀ ਸਕਦਾ ਤੇ ਪੀਜੀ ਵਾਲਾ ਟ੍ਰੈਂਡ ਉਦੋਂ ਹੁੰਦਾ ਨਹੀਂ ਸੀ। ਇਸ ਲਈ ਮੈਂ ਇੱਕ ਹਫ਼ਤਾ ਗੁਰਦੁਆਰਾ ਸਾਹਿਬ ਰੁਕਿਆ ਤੇ ਆਪਣੇ ਲਈ ਇੱਕ ਸਹੀ ਕਿਰਾਏ ਵਾਲਾ ਘਰ ਲੱਭਿਆ। ਹੁਣ ਅਗਲਾ ਕੰਮ ਸੀ ਪ੍ਰਨੀਤ ਨੂੰ ਲੱਭਣਾ। ਮੈਂ ਚੰਡੀਗੜ੍ਹ ਵਿੱਚ ਹੀ ਸੀ, ਪਰ ਚੰਡੀਗੜ੍ਹ ਕੋਈ ਛੋਟਾ ਨਹੀਂ ਹੈ। ਪ੍ਰਨੀਤ ਤੇ ਮੇਰੇ ਵਿਚਾਲੇ ਹਜੇ ਵੀ ਦੂਰੀਆਂ ਬਹੁਤ ਸੀ। ਉਹਦਾ ਕਾਲਜ ਮੇਰੀ ਨੌਕਰੀ ਵਾਲੀ ਜਗ੍ਹਾ ਤੋਂ ਦੋ ਘੰਟੇ ਦੀ ਦੂਰੀ ਤੇ ਸੀ ਤੇ ਉਸ ਵੇਲੇ ਬੱਸ ਵਿੱਚ ਆਉਣਾ ਜਾਣਾ ਪੈਂਦਾ ਸੀ। ਬੱਸਾਂ ਵੀ ਸਮੇਂ ਸਿਰ ਨਹੀਂ ਚੱਲਦੀਆਂ ਸੀ। ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆ ਜਾ ਸਕਦੇ ਸੀ। ਬੱਸ ਇੱਕ ਨਿਸ਼ਚਿਤ ਸਮੇਂ ਤੇ ਚੱਲਦੀ ਸੀ ਤੇ ਮੈਂ ਉਸ ਨੂੰ ਦੇਖਣ ਉਹਦੇ ਕਾਲਜ ਚਲਾ ਗਿਆ।
ਤੇ ਅਸੀਂ ਹੋਸਟਲ ਦੇ ਬਾਹਰ ਕੋਈ ਪੰਜ ਕੁ ਮਿੰਟ ਮਿਲੇ। ਉਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੀ ਨੌਕਰੀ ਲੱਗ ਗਈ ਹੈ ਤੇ ਮੈਂ ਉਹਨੂੰ ਗੁਰਦੁਆਰਾ ਸਾਹਿਬ ਮਿਲਣ ਲਈ ਬੁਲਾਇਆ। ਬਸ ਫਿਰ ਕੀ ਸੀ, ਇਸ ਪੰਜ ਮਿੰਟ ਦੀ ਮੁਲਾਕਾਤ ਲਈ ਮੈਂ ਦੋ ਘੰਟੇ ਬੱਸ ਵਿੱਚ ਬੈਠ ਕੇ ਉਸ ਨੂੰ ਮਿਲਣ ਗਿਆ। ਉਹ ਵੀ ਉੱਥੇ ਆ ਗਈ ਸੀ। ਮੈਂ ਅੱਧ ਵਿਚਕਾਰ ਤੱਕ ਗਿਆ ਸੀ ਤੇ ਉਹ ਵੀ ਅੱਧ ਤੱਕ ਪਹੁੰਚ ਗਈ ਸੀ। ਮੈਂ ਉਸ ਨੂੰ ਚੰਡੀਗੜ੍ਹ ਤੋਂ ਥੋੜ੍ਹੀ ਦੂਰ ਮਿਲਣ ਲਈ ਬੁਲਾਇਆ ਸੀ। ਮੈਂ ਆਪਣੇ ਫਿਊਚਰ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਕਰਨਾ ਚਾਹੁੰਦਾ ਸੀ। ਮੈਨੂੰ ਚੰਡੀਗੜ੍ਹ ਦੇ ਗੁਰਦੁਆਰਾ ਸਾਹਿਬ ਵਿੱਚ ਵੀ ਪਤਾ ਲੱਗਿਆ ਕਿ ਉਸ ਦੀ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਹੈ। ਉਸ ਦੀ ਟ੍ਰੇਨਿੰਗ ਪੀਰੀਅਡ ਸ਼ੁਰੂ ਹੋਣ ਵਾਲਾ ਸੀ ਅਤੇ ਹੁਣ ਉਹ ਇੱਥੋਂ ਦਿੱਲੀ ਜਾ ਰਿਹਾ ਸੀ। ਫਿਰ ਮੈਂ ਉਸ ਨੂੰ ਪਹਿਲੀ ਵਾਰ ਦੱਸਿਆ ਕਿ ਮੈਂ ਇੱਥੇ ਚੰਡੀਗੜ੍ਹ ਉਹਦੇ ਕਰਕੇ ਆਇਆ ਹਾਂ ਅਤੇ ਹੁਣ ਉਹ ਅਗਲੇ ਸਾਲ ਦਿੱਲੀ ਜਾ ਰਹੀ ਹੈ, ਸ਼ਾਇਦ ਮੈਂ ਦਿੱਲੀ ਨਹੀਂ ਆ ਸਕਦਾ। ਉਸਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਮੇਰੇ ਕਰਕੇ ਇੱਥੇ ਆਏ ਹੋ, ਇੰਨਾ ਹੀ ਬਹੁਤ ਹੈ। ਮੈਂ ਤੇ ਉਮੀਦ ਹੀ ਛੱਡ ਦਿੱਤੀ ਸੀ ਕਿ ਆਪਾਂ ਦੁਬਾਰੇ ਵੀ ਮਿਲਾਂਗੇ। ਫਿਰ ਮੇਰੀਆਂ ਅੱਖਾਂ ਭਰ ਆਈਆਂ। ਉਸ ਦਿਨ ਪ੍ਰਨੀਤ ਨੇ ਖੁੱਲ੍ਹ ਕੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ। ਉਸਨੇ ਦੱਸਿਆ ਕਿ ਉਹ ਵੀ ਮੈਨੂੰ ਬਹੁਤ ਪਸੰਦ ਕਰਦੀ ਹੈ ਤੇ ਜਲਦੀ ਇੱਕ ਡਾਕਟਰ ਬਣ ਮੈਨੂੰ ਮਿਲੇਗੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਖੁਸ਼ ਹੋਵਾਂ ਜਾਂ ਦੁਖੀ। ਮੈਂ ਪ੍ਰਨੀਤ ਲਈ ਉੱਥੇ ਆਇਆ ਸੀ ਤੇ ਉਹ ਹੁਣ ਦਿੱਲੀ ਜਾ ਰਹੀ ਹੈ। ਖੈਰ, ਹਜੇ ਦਿੱਲੀ ਜਾਣ ਵਿੱਚ ਕੁਝ ਮਹੀਨੇ ਸੀ। ਉਸ ਇੱਕ ਸਾਲ ਵਿੱਚ ਅਸੀਂ ਕਈ ਵਾਰ ਮਿਲੇ, ਬਹੁਤ ਸਾਰੇ ਵਾਅਦੇ ਇੱਕ ਦੂਜੇ ਨਾਲ ਕਰ ਦਿੱਤੇ ਸੀ। ਉਸ ਵੇਲੇ ਇੰਤਜ਼ਾਰ ਵਿੱਚ ਵੀ ਪਿਆਰ ਹੁੰਦਾ ਸੀ। ਮੈਂ ਉਸ ਵੇਲੇ ਆਪਣੇ ਜਾਣ ਵੇਲੇ ਫਿਊਚਰ ਦੀ ਪਲਾਨਿੰਗ ਵਿੱਚ ਸੀ, ਪਰ ਰੱਬ ਨੇ ਕੁਝ ਹੋਰ ਹੀ ਸੋਚ ਰੱਖਿਆ ਸੀ। ਫਿਰ ਉਹ ਕਾਲੀ ਰਾਤ ਆਈ ਜਿਸ ਨੇ ਮੇਰਾ ਸਾਰਾ ਕੁਝ ਹੀ ਖਤਮ ਕਰ ਦਿੱਤਾ। ਇਸ ਕਹਾਣੀ ਦਾ ਅਗਲਾ ਭਾਗ ਤੁਸੀਂ ਕੱਲ੍ਹ ਨੂੰ ਸੁਣਨਾ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਪਲੀਜ਼ ਕਮੈਂਟ ਬਾਕਸ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।